ਰੂਪਨਗਰ ਦਾ ਇਲਾਕਾ ਨੂਰਪੁਰ ਬੇਦੀ ਦਾ ਪਿੰਡ ਝੱਜ, ਜਿੱਥੇ ਦਾ 29 ਸਾਲ ਦਾ ਨੌਜਵਾਨ ਬਲਜੀਤ ਸਿੰਘ ਦੇਸ਼ ਦੀ ਰਾਖੀ ਕਰਦਾ ਹੋਇਆ ਸ਼ਹੀਦ ਹੋ ਗਿਆ। ਜੰਮੂ ਕਸ਼ਮੀਰ ਵਿੱਚ ਤਾਇਨਾਤ ਬਲਜੀਤ ਸਿੰਘ ਆਪਣੇ ਫੌਜੀ ਸਾਥੀਆਂ ਨਾਲ ਗਸ਼ਤ ਦੌਰਾਨ ਅੱਤਵਾਦੀਆਂ ਦਾ ਮੁਕਾਬਲਾ ਕਰ ਰਹੇ ਸਨ ਤੇ ਉਹਨਾਂ ਦੀ ਗੱਡੀ 200 ਫੁੱਟ ਖਾਈ ਵਿੱਚ ਜਾ ਗਿਰੀ, ਜਿਸ ਦੌਰਾਨ ਚਾਰ ਉਹਨਾਂ ਦੇ ਸਾਥੀ ਗੰਭੀਰ ਜ਼ਖਮੀ ਹੋ ਗਏ ਤੇ ਬਲਜੀਤ ਸਿੰਘ ਜੋ ਕਿ ਸ਼ਹੀਦੀ ਦਾ ਜਾਮ ਪੀ ਗਿਆ। ਉਹਨਾਂ ਦਾ ਅੱਜ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਵਿਖੇ ਝੱਜ ਵਿਖੇ ਕਰ ਦਿੱਤਾ ਗਿਆ। ਜਦੋਂ ਉਹਨਾਂ ਦੇ ਪਾਰਥਿਵ ਸਰੀਰ ਪਿੰਡ ਲਿਆਇਆ ਗਿਆ ਤਾਂ ਫੌਜ ਦੀ ਗੱਡੀ ਵਿੱਚ ਪਾ ਕੇ, ਤਾਂ ਸੜਕ ਦੇ ਚਾਰੇ ਪਾਸੇ ਬੱਚੇ ਹੀ ਬੱਚੇ ਨਜ਼ਰ ਆ ਰਹੇ ਸਨ। ਬਲਜੀਤ ਸਿੰਘ ਅਮਰ ਰਹੇ ਦੇ ਨਾਅਰੇ ਲਗਾ ਰਹੇ ਸਨ। ਬੜੀ ਨੀਮ ਅੱਖਾਂ ਨਾਲ ਦੁੱਖ ਭਰੇ ਮਾਹੌਲ ਦੇ ਵਿੱਚ ਉਹਦਾ ਅੰਤਿਮ ਸੰਸਕਾਰ ਕੀਤਾ ਗਿਆ। ਲੋਕਾਂ ਵੱਲੋਂ ਉਹਦਾ ਸਮਾਰਕ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ।
ਇਹ ਜਿਹੜਾ ਮੁੰਡਾ ਸ਼ਹੀਦ ਹੋਇਆ, ਬਹੁਤ ਵਧੀਆ ਮੁੰਡਾ ਸੀ। 10ਵੀਂ ਪਲੱਸ 2 ਕਰਕੇ ਜਦੇ ਭਰਤੀ ਹੋ ਗਿਆ। ਗਰੀਬ ਪਰਿਵਾਰ, ਬਹੁਤ ਗਰੀਬ ਪਰਿਵਾਰ ਬੰਦਾ ਸੀ, ਪਰ ਮਹਾਰਾਜ ਨੇ ਇੰਨੀ ਕਰੋਪੀ ਕਰਤੀ, ਪਰ ਸਾਨੂੰ ਮਾਣ ਵੀ ਹੈ ਕਿ ਸਾਡਾ ਸ਼ਹੀਦ ਹੋਇਆ। ਬਹੁਤ ਗਰੀਬ ਤਾਂ ਹਜੇ 8 ਮਹੀਨੇ ਹੋ ਗਏ ਪਿਤਾ ਮਰਿਆ ਅਤੇ ਹੁਣ ਇਹਨੇ ਕੋਠੀ ਪਾਈ ਹੈ ਅਤੇ 1.5 ਸਾਲ ਸਿਰਫ ਵਿਆਹ ਨੂੰ ਹੋਇਆ। ਬਹੁਤ ਅਫਸੋਸ ਦੀ ਗੱਲ ਹੈ, ਪਰ ਸਾਡੇ ਪਿੰਡ ਨੂੰ ਮਾਣ ਵੀ ਹੈ ਕਿ ਸਾਡੇ ਪਿੰਡ ਦੇ ਜਿਹੜੇ ਪਹਿਲਾਂ ਵੀ ਇੱਕ ਸ਼ਹੀਦ ਹੋਇਆ ਅਤੇ ਦੂਜਾ ਵੀ ਸ਼ਹੀਦ ਹੋਇਆ। ਅਤੇ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਪਰਮਾਤਮਾ ਬਲ ਬਖਸ਼ੇ ਪਰਿਵਾਰ ਨੂੰ, ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਔਰ ਭਾਣਾ ਮੰਨਣ ਦਾ ਬਲ ਬਖਸ਼ੇ ਘਰਦਿਆਂ ਨੂੰ, ਤਾਂ ਕਿ ਜੇ ਉਹਦਾ ਪਰਿਵਾਰ ਹੈ ਜਿਹੜਾ ਵਧੀਆ ਔਰ ਠੀਕ ਜਾ ਰਿਹਾ। ਛੋਟਾ ਮੁੰਡਾ ਜਿਹੜਾ ਉਹ ਪਾਠ ਕਰਕੇ ਜਿਹੜਾ ਘਰ ਦਾ ਗੁਜ਼ਾਰਾ ਹੁਣ ਚੱਲਦਾ ਹੈ। ਸੋ ਮੈਂ ਤਾਂ ਇਹੀ ਗੱਲ ਕਹੂੰਗਾ ਕੋਈ ਪਿੰਡ ਨੂੰ ਮਾਣ ਹੈ, ਪਰ ਅਫਸੋਸ ਵੀ ਬੜਾ ਕਿ ਮੁੰਡੇ ਨੇ ਗਰੀਬੀ ਦਾ ਵਿੱਚ ਉੱਠ ਕੇ ਆਪਣਾ ਜਿਹੜਾ ਹੈ ਨੌਕਰੀ 'ਚ ਮਿਲਿਆ, ਕਿਸੇ ਦੀ ਕੋਈ ਸਿਫਾਰਸ਼ ਨਹੀਂ। ਅਫਸੋਸ ਇਸ ਗੱਲ ਦਾ ਕਿ ਜਿਹੜੀ ਕੁੜੀ ਹੈ ਵਿਆਹੀ ਹੈ, ਉਹ ਹਜੇ ਪੜ੍ਹਦੀ ਹੈ। ਬੜੇ ਅਫਸੋਸ ਦੀ ਗੱਲ ਹੈ ਕਿ ਕੁੜੀ ਦੀ ਜਿਹੜੀ ਉਮਰ ਹੈ ਉਹ ਸਿਰਫ 20-21 ਸਾਲ ਦੀ ਹੈ।
ਸਰਕਾਰ ਕੋਲੋਂ ਕੀ ਮੰਗ ਕਰੋਗੇ ਪਰਿਵਾਰ ਲਈ ਜਿੱਦਾਂ ਹੁਣ ਗੁਜ਼ਾਰਾ ਔਖਾ ਹੋ?
ਸਰਕਾਰ ਕੋਲੋਂ ਮੰਗ ਕਰਾਂਗੇ ਕਿ ਅਸੀਂ ਮੁੰਡੇ ਨੂੰ ਕੋਈ ਨਾ ਕੋਈ ਜਿਹੜੀ ਨੌਕਰੀ ਹੈ ਕੁੜੀ ਨੂੰ ਦਿੱਤੀ ਜਾਵੇ ਅਤੇ ਪਰਿਵਾਰ ਦੀ ਜਿਹੜੀ ਹੈ ਹੈਲਪ ਵੱਧ ਤੋਂ ਵੱਧ ਕੀਤੀ ਜਾਵੇ।
ਬਹੁਤ ਵਧੀਆ ਸੁਭਾਅ ਸੀਗਾ ਜੀ। ਬਹੁਤ ਦੁਖਦਾਈ ਜਿਹੜੀ ਖਬਰ ਆ ਉਹ ਸਾਡੇ ਪਿੰਡ ਲਈ ਬਹੁਤ ਮਾੜਾ ਹੋਇਆ। ਬਹੁਤ ਗਰੀਬ ਪਰਿਵਾਰ ਤੋਂ ਉੱਠ ਕੇ ਮੁੰਡਾ ਇਹ ਆਪਣੇ ਲੈਵਲ 'ਤੇ ਵਧੀਆ ਬਣਿਆ ਸੀ। ਬਹੁਤ ਮੁੰਡੇ ਦਾ ਸੁਭਾਅ ਅੱਛਾ ਸੀ, ਸਾਰਿਆਂ ਨਾਲ ਮਿਲਵਰਤਨ ਸੀ। ਬਹੁਤ ਸਾਰੇ ਪਿੰਡ ਨੂੰ, ਬਹੁਤ ਸਾਰਾ ਪਿੰਡ ਪੂਰੇ ਅਫਸੋਸ 'ਚ ਹੈ ਅਤੇ ਪਰਮਾਤਮਾ ਉਹਦੀ ਰੂਹ ਨੂੰ ਸ਼ਾਂਤੀ ਬਖਸ਼ੇ। ਅਸੀਂ ਤਾਂ ਇਹੀ ਕਹਿ ਸਕਦੇ ਹਾਂ ਹੁਣ।
ਦੇਖੋ, ਬਹੁਤ ਹੀ ਦੁਖਦਾਈ ਖਬਰ ਹੈ ਸਾਡੇ ਇਲਾਕੇ 'ਚ। ਬਹੁਤ ਦੁੱਖ ਹੈ ਇਲਾਕੇ ਨੂੰ, ਪੂਰਾ ਇਲਾਕਾ ਅੱਜ ਇੱਥੇ ਆਇਆ ਹੈ। ਜਿਹੜਾ ਸਾਡਾ ਛੋਟਾ ਭਰਾ ਬਲਜੀਤ ਸਿੰਘ, ਸਰਦਾਰ ਬਲਜੀਤ ਸਿੰਘ ਸ਼ਹੀਦ ਹੋਇਆ ਹੈ। ਉਹ ਸ਼ਹੀਦਾਂ ਦਾ ਕੌਮ ਨੂੰ ਫਿਕਰ ਵੀ ਹੁੰਦਾ ਹੈ, ਬਹੁਤ ਫਕਰ ਵੀ ਹੁੰਦਾ ਹੈ, ਪਰ ਘਾਟਾ ਬਹੁਤ ਇਸ ਇਲਾਕੇ ਨੂੰ, ਇਸ ਪਿੰਡ ਨੂੰ। ਇੱਕ ਸਾਡਾ ਨੌਜਵਾਨ ਸ਼ਹੀਦ ਹੋ ਗਿਆ ਹੈ ਰਜੌਰੀ ਵਿੱਚ, ਜਿਹੜਾ ਜੰਮੂ ਕਸ਼ਮੀਰ ਦੇ ਏਰੀਏ ਵਿੱਚ।
ਮੈਂ ਤਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਜਿਹੜਾ ਸਾਡਾ ਛੋਟਾ ਭਰਾ ਹੈ, ਸਾਨੂੰ ਵਿਛੋੜਾ ਦੇ ਕੇ ਚਲ ਗਿਆ ਹੈ, ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ ਤੇ ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ ਤੇ ਪਰਿਵਾਰ ਨੂੰ ਤਕੜਾ ਕਰੀਂ। ਪਰਿਵਾਰ ਪਰ ਅੱਜ ਆਪਣਾ ਜਾਂਦਾ ਜਾਂਦਾ ਜਿਹੜਾ ਜ਼ਿੰਦਗੀ ਹੈ, ਉਹ ਸ਼ਹੀਦਾਂ ਦੇ ਨਾਂ ਵਿੱਚ ਗਿਣਾ ਕੇ ਗਿਆ ਹੈ। ਕੌਮ ਦੇ ਲਈ, ਸਾਡੀ ਇਲਾਕੇ ਦੇ ਲਈ, ਪੰਜਾਬ ਦੇ ਲਈ, ਰੋਪੜ ਜ਼ਿਲ੍ਹੇ ਦੇ ਲਈ, ਨੂਰਪੁਰ ਲਈ ਸ਼ਹੀਦੀ ਦੇ ਕੇ ਗਿਆ ਹੈ। ਇਸ ਕਰਕੇ ਮੈਂ ਉਹਨੂੰ ਪ੍ਰਣਾਮ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।